ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈ ਮੱਸਿਆ ਦਾ ਦਿਹਾੜਾ, ਆਪਾਂ ਚੱਲੇ ਹਾਂ ਮੱਸਿਆ ਤੇ ਪਿੰਡ ਸੈਦੇਵਾਲ। ਇੱਧਰ ਹਰਗੁਣ ਬੈਠੀ ਤਿਆਰ ਹੋ ਕੇ ਫੋਨ ਦੇਖੀ ਜਾਂਦੀ ਆ ਤੇ ਤੁਹਾਨੂੰ ਵੀ ਆਪਾਂ ਕਰਵਾਵਾਂਗੇ ਮੱਸਿਆ ਦਿਹਾੜੇ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ। ਚਲੋ ਜੀ, ਹੁਣ ਆਪਾਂ ਚੱਲ ਪਏ।
ਲੈ ਸੁਣਾ ਕਿ ਤੂੰ।
ਤੂੰ ਚੀਜ਼ੀ ਦਵਾਊਗਾ।
ਪਾਠ ਪਾਠ ਸੁਣਾਈ ਪਾਠ।
ਸੁਣਾ ਦੇ।
ਇੱਕ ਓੰਕਾਰ ਸਤਨਾਮ।
ਲੋ ਜੀ, ਹੁਣ ਆਪਾਂ ਆ ਗਏ ਰੋਡ ਤੇ।
ਕੇਸ ਕੀ ਦੂਸਰਾ ਉਹ ਜਿਹੜੇ ਉੱਚੇ ਹੋ ਗਏ ਨੇ ਪਜਾਮਾ ਕੁੜਤਾ।
ਹੂੰ। ਹੂੰ। ਉਹਦੇ ਚੁੰਨੀ ਲੈ ਕੇ ਵਧੀਆ ਕੀਤਾ ਇਹਨੇ ਰਾਤ ਨੂੰ।
ਲੈ ਕੇ ਬੜੀ ਸੋਹਣਾ ਹੈਗਾ ਨਾ।
ਹਾਂ।
ਦਿਖਾਈ ਤਾਂ ਡੈਡੀ ਨੇ ਦੇਖਿਆ।
ਹਰਗੁਣ ਨੇ ਇੱਕ ਦਿਨ ਕੀਤਾ ਸੀ ਪਾਠ ਤੇ ਉਹ ਹੁਣ ਵੀਡੀਓ ਦੇਖ ਰਹੇ ਨੇ ਡੈਡੀ, ਦੇਖੋ। ਲੋ ਜੀ, ਹੁਣ ਆਪਾਂ ਪਹੁੰਚ ਗਏ ਪੈਟਰੋਲ ਪੰਪ ਤੇ। ਇੱਥੋਂ ਆਪਾਂ ਪਵਾਇਆ ਗੱਡੀ ਦੇ ਵਿੱਚ ਪੈਟਰੋਲ।
ਮੈਨੂੰ ਨਹੀਂ ਫੜਾਉਣੇ।
ਖੁੱਲੇ ਨਹੀਂ, ਪੰਜ ਸੌ ਪਾ ਦੇ।
ਥੱਕ ਗਈ ਪੈ ਲੈ ਮੌਜ ਨਾਲ।
ਹੁਣ ਹਰਗੁਣ ਦੇ ਪਾਠ ਵਾਲੀ ਵੀਡੀਓ ਮੰਮੀ ਦੇਖ ਰਹੇ ਨੇ, ਦੇਖੋ।
ਹੱਸੀ ਜਾਂਦੀ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਬੋਲੇ ਸੋ ਨਿਹਾਲ। ਸਤਨਾਮ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹੂੰ। ਗੁਰਦੁਆਰੇ ਜਾਂਦੇ ਆ। ਕਿਤੋਂ? ਕੁਛ ਨਹੀਂ।
ਹੁਣ ਆਪਾਂ ਆ ਗਏ ਜੀ ਬੁਢਲਾਡੇ।
ਜਿੱਧਰ ਦੀ ਮਰਜ਼ੀ ਚੱਲੇ, ਤੈਨੂੰ ਤਾਂ ਲੈ ਕੇ ਜਾਵਾਂਗੇ। ਹੋਰ।
ਤੇਰਾ ਵਾ ਨਹੀਂ, ਤੇਰਾ ਹੈਗਾ ਜੀ। ਨਹੀਂ, ਉਹ ਤਾਂ ਵੀਰੇ ਦਾ।
ਲਓ ਜੀ, ਹੁਣ ਆਪਾਂ ਪਹੁੰਚ ਗਏ ਮੱਸਿਆ ਤੇ ਪਿੰਡ ਸੈਦੇਵਾਲ। ਪਹਿਲਾਂ ਆਪਾਂ ਕਰਵਾਵਾਂਗੇ ਜੀ ਜੋੜੇ ਜਮਾ ਜੋੜਾ ਘਰ ਵਿਖੇ। ਲਓ ਜੀ, ਹੁਣ ਆਪਾਂ ਸਰੋਵਰ ਤੇ ਕਰ ਰਹੇ ਹਾਂ ਪੰਜ ਇਸ਼ਨਾਨਾ। ਹਰਗੁਣ ਦਾ ਵੀ ਮੂੰਹ ਹੱਥ ਧੋਤਾ। ਇੱਧਰ ਦੇਖੋ ਸਾਰੀ ਸੰਗਤ। ਪੰਜ ਇਸ਼ਨਾਨਾ ਕਰਨ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਮੱਥਾ ਟੇਕਣ। ਆਹ ਅੰਬਾਂ ਦੇ ਦਰਖਤ ਨੇ ਜੀ। ਹੁਣ ਹਰਗੁਣ ਲੱਗ ਗਈ ਦਾਦੀ ਨਾਲ ਪੰਜ ਇਸ਼ਨਾਨਾ ਕਰਨ। ਲਓ ਜੀ, ਹੁਣ ਆਪਾਂ ਆ ਗਏ ਦਰਬਾਰ ਸਾਹਿਬ ਮੱਥਾ ਟੇਕਣ। ਇੱਧਰ ਹਰਗੁਣ ਤੇ ਇਹਦੇ ਪਾਪਾ ਬੈਠੇ ਨੇ। ਦੇਗ ਆਪਾਂ ਕਰਵਾਈ ਨਹੀਂ ਕਿਉਂਕਿ ਉੱਥੇ ਰਸ਼ ਬਹੁਤ ਜ਼ਿਆਦਾ ਸੀ, ਇਸ ਲਈ ਮੱਥਾ ਹੀ ਟੇਕਾਂਗੇ। ਉਧਰ ਸਾਹਮਣੇ ਹੀ ਜੋੜਾ ਸਾਹਿਬ ਲਗਾਇਆ ਜਾਂਦਾ ਵਾ ਮੱਥੇ ਨਾਲ, ਤੇ ਆਪਾਂ ਚੱਲੇ ਜੋੜਾ ਸਾਹਿਬ ਲਗਾਉਣ।
ਬਾਹਲੀ ਸੰਗਤ ਆ, ਪਤਾ ਨੀ ਲੱਗਦਾ। ਇਹ ਲਵਾ ਕੇ ਕਰ ਲੈ।
ਜੋੜਾ ਸਾਹਿਬ ਲਵਾਉਣ ਤੋਂ ਬਾਅਦ ਆਪਾਂ ਹੁਣ ਲਵਾਂਗੇ ਜੀ ਪ੍ਰਸ਼ਾਦ। ਹਰਗੁਣ ਨੂੰ ਦਿੱਤਾ ਪਹਿਲਾਂ ਬਾਬਾ ਜੀ ਨੇ ਪ੍ਰਸ਼ਾਦ। ਹੁਣ ਬਾਹਰ ਆ ਕੇ ਹਰਗੁਣ ਕਹਿੰਦੀ, ਪਾਪਾ ਮੈਨੂੰ ਤੁਸੀਂ ਦੇਖ ਪਾਓ। ਹੁਣ ਆਪਾਂ ਚੱਲੇ ਜੀ ਲੰਗਰ ਹਾਲ ਵਿੱਚ ਪ੍ਰਸ਼ਾਦਾ ਛਕਣ। ਇੱਧਰ ਆਪਾਂ ਹੁਣ ਪ੍ਰਸ਼ਾਦਾ ਛਕ ਰਹੇ ਹਾਂ ਜੀ, ਨਾਲ ਨਾਲ ਹਰਗੁਣ ਵੀ ਪ੍ਰਸ਼ਾਦਾ ਛਕ ਰਹੀ ਹੈ। ਪ੍ਰਸ਼ਾਦਾ ਛਕਣ ਤੋਂ ਬਾਅਦ ਹੁਣ ਆਪਾਂ ਆ ਗਏ ਜੀ ਲੰਗਰ ਹਾਲ ਤੋਂ ਬਾਹਰ ਤੇ ਇੱਧਰ ਨਵਾਂ ਦਰਬਾਰ ਸਾਹਿਬ ਤਿਆਰ ਹੋ ਰਿਹਾ ਹੈਗਾ, ਕਾਰ ਸੇਵਾ ਦਾ ਕੰਮ ਚੱਲ ਰਿਹਾ ਹੈ। ਇੱਧਰ ਨਵਾਂ ਦਰਬਾਰ ਸਾਹਿਬ ਆ ਜੋ ਬਹੁਤ ਉਚਾਈ ਤੇ ਬਣ ਰਿਹਾ ਹੈਗਾ, ਬਹੁਤ ਸੋਹਣਾ ਬਣ ਰਿਹਾ। ਮੱਸਿਆ ਦੇ ਦਿਹਾੜੇ ਤੇ ਇੱਥੇ ਬਹੁਤ ਭਾਰੀ ਇਕੱਠ ਹੁੰਦਾ ਸੰਗਤ ਦਾ। ਦੇਖੋ ਕਿੰਨੀ ਸੰਗਤ ਹੈ, ਕੁਛ ਸੰਗਤ ਬਾਹਰ ਵੀ ਹੈ, ਕੁਛ ਅੰਦਰ ਗੁਰਦੁਆਰਾ ਸਾਹਿਬ ਦੇ, ਕੁਛ ਦਰਬਾਰ ਸਾਹਿਬ ਮੱਥਾ ਟੇਕਣ ਗਈ ਹੈ ਸੰਗਤ। ਬਹੁਤ ਜ਼ਿਆਦਾ ਇਕੱਠ ਹੁੰਦਾ ਸੰਗਤ ਦਾ। ਉਹ ਮੇਨ ਗੇਟ ਹੈ ਜੀ ਦਰਬਾਰ ਸਾਹਿਬ ਦਾ। ਇੱਧਰ ਅੰਬਾਂ ਦੇ ਦਰਖਤ ਤੇ ਜੀ ਦੇਖੋ ਕਿੰਨੇ ਸੋਹਣੇ ਅੰਬ ਲੱਗੇ ਆ। ਹਰਗੁਣ ਵੀ ਮੈਨੂੰ ਦਿਖਾ ਰਹੀ ਹੈ, ਕਹਿੰਦੀ ਦੇਖੋ ਮੰਮਾ ਉਹ ਕਿੰਨੇ ਸੋਹਣੇ ਅੰਬ ਲੱਗ ਰਹੇ ਨੇ। ਹੁਣ ਆਪਾਂ ਆ ਗਏ ਜੀ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਬਾਹਰ ਤੇ ਆ ਦੇਖੋ ਜੀ ਉੱਪਰ ਕਿੰਨਾ ਸੋਹਣਾ ਬਣਿਆ ਹੋਇਆ ਮੇਨ ਗੇਟ। ਤੇ ਪਹਿਲਾਂ ਆਪਾਂ ਲਵਾਂਗੇ ਜੋੜੇ ਜੋ ਜਮ੍ਹਾਂ ਕਰਵਾਏ ਹੋਏ ਸੀਗੇ। ਹੁਣ ਆਪਾਂ ਆ ਗਏ ਜੀ ਦੁਕਾਨਾਂ ਵੱਲ। ਇੱਧਰ ਸਾਈਡ ਤੇ ਗੁਰਦੁਆਰਾ ਸਾਹਿਬ ਤੋਂ ਗਰਾਊਂਡ ਜਿਹੇ ਦੇ ਵਿੱਚ ਕਾਫੀ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਸੀ। ਦੇਖੋ ਅਲੱਗ-ਅਲੱਗ ਤਰ੍ਹਾਂ ਦਾ ਸਮਾਨ ਸੀ। ਹਰਗੁਣ ਮੈਨੂੰ ਕਹਿੰਦੀ, ਮੰਮਾ ਮੈਂ ਟਰੈਕਟਰ ਲੈਣਾ। ਇੱਥੇ ਦੇਖੋ ਜੀ ਅਲੱਗ-ਅਲੱਗ ਤਰ੍ਹਾਂ ਦਾ ਸਮਾਨ ਆ, ਜਿਵੇਂ ਮਿੱਟੀ ਦੇ ਬਰਤਨ ਹੋ ਗਏ, ਕੁੰਡੇ, ਤੰਦੂਰ ਵਗੈਰਾ, ਲੱਕੜ ਦਾ ਹੋ ਗਿਆ ਤੇ ਹੋਰ ਬੱਚਿਆਂ ਵਾਲਾ ਵੀ ਸਮਾਨ ਕਾਫੀ ਤਰ੍ਹਾਂ ਦਾ।